ਲਓ ਵੀ ਕਿਸਾਨ ਭਰਾਵੋ, ਆਪਾਂ ਅੱਜ ਦੇ ਹਰ ਰੋਜ਼ ਦੇਖਦੇ ਆਂ ਵੀ ਜਿਹੜੀਆਂ ਖੇਤਾਂ ਦੇ ਵਿੱਚ ਟਰਾਂਸਫਾਰਮਾਂ ਦੀਆਂ ਚੋਰੀਆਂ ਹੁੰਦੀਆਂ, ਪਰ ਬਈ ਆਹ ਚੋਰਾਂ ਨੇ ਇੱਕ ਵੱਖਰੀ, ਆਪਾਂ ਕਹੀਏ ਵੀ ਨਵੀਂ ਚੋਰੀ ਕਰੀ ਆ। ਟਰਾਂਸਫਾਰਮ ਤਾਂ ਜਿਹੜਾ ਚੋਰੀ ਕਰਨਾ ਹੀ ਸੀਗਾ ਤੇ ਨਾਲ ਜਿਹੜਾ ਫਰੇਮ ਸੀਗਾ ਬਈ ਉਹ ਵੀ ਲੈ ਗਏ ਲਾਹ ਕੇ। ਆ ਬਈ ਬੀਤੀ ਰਾਤ ਦੀ ਗੱਲ ਆ। ਆਹ ਤੁਸੀਂ ਦੇਖ ਸਕਦੇ ਹੋ ਵੀ ਆਹ ਮੋਟਰ ਲੱਗੀ ਵੀ ਆ ਤੇ ਜਿਹੜਾ ਤਾਂਬੇ ਵਾਲਾ ਟਰਾਂਸਫਾਰਮ ਸੀਗਾ, ਤੇ ਰਾਤ ਜਿਹੜਾ ਹਨੇਰੇ ਦੇ ਵਿੱਚ ਚੋਰ ਆਏ ਆ ਤੇ ਆਹ ਪਹਿਲਾਂ ਤਾਂ ਗਾਹ ਪਾਇਆ, ਦੇਖ ਲਓ ਬਾਈ, ਤੇ ਟਰਾਂਸਫਾਰਮ ਜਿਹੜਾ ਲਾਹ ਕੇ ਲੈ ਗਏ। ਅੱਗੇ ਤਾਂ ਦੇਖਦੇ ਆਂ ਵੀ ਆਪਾਂ ਇਕੱਲਾ ਤਾਂਬਾ ਲੈ ਜਾਂਦੇ ਆ ਕੱਢ ਕੇ, ਪਰ ਬਾਈ ਸਣੇ ਬਾਡੀ ਤੇ ਨਾਲ ਜਿਹੜਾ ਫਰੇਮ ਹੁੰਦਾ, ਜਿਹੜੀਆਂ ਐਂਗਲਾਂ ਤੇ ਟਰਾਂਸਫਾਰਮਰ ਰੱਖਿਆ ਵਾ ਹੁੰਦਾ, ਤੇ ਉਹ ਵੀ ਲੈ ਗਏ ਪੱਟੂ। ਹੁਣ ਦੱਸੋ ਬਾਈ ਯਾਰ, ਕਿਸਾਨ ਭਰਾ ਕੀ ਕਰੇ ਨਾ? ਰਾਤ ਨੂੰ ਇਕੱਲਾ ਆ ਨਹੀਂ ਸਕਦਾ, ਕਿਉਂਕਿ ਹਾਲਾਤ ਬਈ ਇੰਨੇ ਜ਼ਿਆਦੇ ਮਾੜੇ ਹੋ ਗਏ ਆ, ਕਿਉਂਕਿ ਚਾਰ ਚਾਰ ਪੰਜ ਪੰਜ ਜਣੇ ਇਕੱਠੇ ਹੋ ਕੇ ਬਈ ਜਦ ਰਾਹਾਂ ਦੇ ਵਿੱਚ ਖੜ੍ਹਦੇ ਆ, ਜਦੋਂ ਕੋਈ ਕਿਸਾਨ ਭਰਾ ਦੀ ਵਾਰੀ ਹੁੰਦੀ ਹੈ ਰਾਤ ਨੂੰ, ਜਾਂ ਆਪਾਂ ਦੇਖਦੇ ਹਾਂ ਵੀ ਰਾਤ ਨੂੰ ਲਾਈਟ ਆਉਂਦੀ ਆ, ਤੇ ਇਕੱਲਾ ਕਿਸਾਨ ਬਾਈ ਕੀ ਕਰੇ? ਤੇ ਆਹ ਦੇਖ ਲਓ ਹਾਲਾਤ ਤੁਸੀਂ, ਇੱਥੋਂ ਲਾਹ ਕੇ ਲੈ ਕੇ ਗਏ ਆ, ਇੱਥੋਂ ਪਤਾ ਨਹੀਂ ਕਾਹਦੇ ਨਾਲ ਧਰ ਕੇ ਲੈ ਕੇ ਗਏ ਆ। ਇਕੱਲਾ ਜਿਹੜਾ ਬਕਸਾ ਅੱਗੇ ਆਪਾਂ ਦੇਖਦੇ ਸੀਗੇ ਵੀ ਛੱਡ ਜਾਂਦੇ ਸੀਗੇ, ਤੇ ਹੁਣ ਬਾਈ ਬਕਸਾ ਵੀ ਨਾਲ ਲੈ ਗਏ ਤੇ ਨਾਲ ਜਿਹੜੀਆਂ ਐਂਗਲਾਂ ਵੀ ਲੈ ਗਏ। ਤੇ ਇਹਦੇ ਵਿੱਚ ਬਾਈ ਦੱਸੋ ਹੁਣ ਵੀ ਕਿਸਾਨ ਦੀ ਕੀ ਗਲਤੀ ਆ? ਕਿਸਾਨ ਜਿਹੜਾ ਆਪਣਾ, ਆਪਾਂ ਕਹੀਏ ਵੀ ਆਪਦੀ ਰਾਖੀ ਵੀ ਨਹੀਂ ਕਰ ਸਕਦਾ, ਕਿਉਂਕਿ ਬਾਈ ਹਾਲਾਤ ਹੀ ਇੰਨੇ ਜ਼ਿਆਦਾ ਮਾੜੇ ਹੋ ਗਏ ਆ, ਕਿਉਂਕਿ ਇਕੱਲਾ ਬੰਦਾ ਬਾਈ ਨਾ ਤਾਂ ਖੇਤ ਪੈ ਸਕਦਾ ਨਾ, ਨਾ ਰਾਖੀ ਰੱਖ ਸਕਦਾ। ਰਾਤ ਨੂੰ ਜਦੋਂ ਕਿਤੇ ਆਉਣਾ ਹੁੰਦਾ, ਉੱਥੇ ਘੇਰੇ ਜਾਂਦੇ ਆ ਕਿਸਾਨ ਰਾਤ ਦੇ ਹਨੇਰੇ ਦੇ ਵਿੱਚ, ਤੇ ਜੇ ਆਪਦੀ ਮੋਟਰ ਤੇ ਰਾਖੀ ਕਰਦਾ ਤਾਂ ਉੱਥੇ ਵੀ ਬਾਈ ਮਾਰਿਆ ਜਾਂਦਾ ਨਾ, ਕਿਉਂਕਿ ਇਕੱਲੇ ਕਿਸਾਨ ਦਾ ਕੀ ਵੱਟਿਆ ਜਾਂਦਾ। ਪਹਿਲਾਂ ਆਪਾਂ ਦੇਖਦੇ ਆਂ ਵੀ ਜਿਹੜੀਆਂ ਕੇਬਲਾਂ ਲਹਿੰਦੀਆਂ ਸੀਗੀਆਂ, ਇਹ ਜਿਹੜੀ ਆਪਾਂ ਬਈ ਕਹੀਏ ਵਾਰਦਾਤ ਆ, ਉਹ ਬੀਤੀ ਰਾਤ ਨੂੰ ਸਾਡੇ ਜੈਤੋ ਦੇ ਵਿੱਚ ਹੋਈ ਆ। ਤੇ ਆਹ ਕਿਸਾਨ ਭਰਾ ਤੇ ਬਈ ਦੇਖੋ, ਕਿਉਂਕਿ ਇੱਕ ਤਾਂ ਜਿਹੜੀ ਲਾਈਟ ਸੀਗੀ ਉਹ ਹਨਾ ਪਾਣੀ ਦੀ, ਕਿਉਂਕਿ ਨਸਾਰੇ ਤੇ ਬਈ ਜਿਹੜਾ ਝੋਨਾ ਤਕਰੀਬਨ ਆਪਣੇ ਸਾਰੇ ਕਿਸਾਨ ਭਰਾਵਾਂ ਦਾ ਹੀ ਆਇਆ ਵਾ, ਪਾਣੀ ਦੀ ਵੀ ਲੋੜ ਆ, ਤੇ ਉੱਤੋਂ ਜਿਹੜਾ ਟਰਾਂਸਫਾਰਮ ਲਹਿ ਗਿਆ। ਟਰਾਂਸਫਾਰਮ ਵੀ ਇਸ ਤਰੀਕੇ ਨਾਲ ਲਗਾਏ ਆਪਾਂ ਅੱਗੇ ਦੇਖਦੇ ਆਂ ਵੀ ਕੱਲੀ ਬਾਡੀ ਛੱਡ ਜਾਂਦੇ ਸੀਗੇ ਤੇ ਵਿੱਚੋਂ ਤਾਂਬਾ ਤੇ ਜਿਹੜਾ ਤੇਲ ਕੱਢ ਕੇ ਲੈ ਜਾਂਦੇ ਆ। ਪਰ ਬਈ ਆਹ ਚੋਰਾਂ ਨੇ ਇੱਕ ਆਪਾਂ ਕਹੀਏ ਵੀ ਇਹੋ ਜਿਹੀ ਚੋਰੀ ਕੀਤੀ ਆ, ਬਹੁਤ ਘਟੀਆ ਹਰਕਤ ਕਰਕੇ ਗਏ ਆ। ਨਾ ਤਾਂ ਕੋਈ ਫਰੇਮ ਛੱਡਿਆ, ਨਾ ਕੋਈ ਐਂਗਲ ਛੱਡੀ ਆ, ਨਾ ਟਰਾਂਸਫਾਰਮ, ਨਾ ਕੋਈ ਬਾਡੀ, ਨਾ ਤੇਲ, ਕੁਛ ਵੀ ਇੱਥੇ ਆ ਦੇਖੋ ਤੁਹਾਨੂੰ ਜਿਹੜਾ ਮਿਲਦਾ ਨਹੀਂਗਾ, ਨਾ ਕੋਈ ਨਟ, ਨਾ ਕੋਈ ਕਾਬਲਾ, ਇੱਥੋਂ ਦੀ ਲੈ ਕੇ ਗਏ ਆ। ਤੇ ਇਹਦੇ 'ਚ ਦੱਸੋ ਬਾਈ ਯਾਰ, ਹੁਣ ਕਿਸਾਨ ਭਰਾ ਦਾ ਕੀ ਜਿਹੜਾ ਕਸੂਰ ਆ ਨਾ, ਕਿੱਥੇ ਕਿੱਥੇ ਬੰਦਾ ਰਾਖੀ ਰੱਖੂਗਾ? ਤੇ ਜਿਹੜੇ ਅੱਜ ਦੇ ਆਪਾਂ ਦੇਖੀਏ ਵੀ ਹਾਲਾਤ ਬਣੇ ਪਏ ਆ, ਉਹ ਇੰਨੇ ਕੁ ਜ਼ਿਆਦਾ ਨਾਜ਼ੁਕ ਹੋਏ ਪਏ ਆ ਵੀ ਇਕੱਲਾ ਬੰਦਾ ਨਾ ਤਾਂ ਖੇਤ ਆ ਸਕਦਾ ਤੇ ਨਾ ਬਈ ਆਪਣੇ ਜਿਹੜੀ ਉਹ ਰਾਖੀ ਕਰ ਸਕਦਾ ਨਾ। ਸੋ ਇਹ ਬਈ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜਿਹੜਾ ਇਸ ਗੱਲ ਤੇ ਧਿਆਨ ਦਿੱਤਾ ਜਾਵੇ, ਕਿਉਂਕਿ ਬਈ ਕੇਬਲ ਤਾਂ ਚਲੋ 5-400 ਦੀ ਬੰਦਾ ਪਾ ਵੀ ਲਊਗਾ ਨਾ, ਤੇ ਆਹ ਬਈ ਜਦੋਂ ਵੱਡਾ ਝਟਕਾ ਲੱਗਦਾ ਕਿਸਾਨ ਭਰਾ ਨੂੰ ਤਾਂ ਉਦੋਂ ਫਿਰ ਦੇਖੋ ਵੀ ਕੀ ਬੀਤਦੀ ਹੈ ਕਿਸਾਨ ਭਰਾ ਤੇ। ਤੇ ਆਹ ਬਈ ਚੋਰੀ ਕਰਕੇ ਲੈ ਕੇ ਗਏ ਆ ਰਾਤ ਟਰਾਂਸਫਾਰਮ, ਸਣੇ ਫਰੇਮ, ਸਣੇ ਬਾਡੀ, ਸਣੇ ਜਿਹੜਾ ਤੇਲ ਹੁੰਦਾ ਵਿੱਚ, ਸਾਰਾ ਕੁਛ ਹੀ ਲੈ ਗਏ। ਪਹਿਲਾਂ ਸੁੱਚ ਕੱਟੀ ਆ, ਫਿਰ ਜਿਹੜੇ ਉਹਦੇ ਜੈਂਪਰ ਆ ਉਹ ਲਾਹੇ ਆ, ਫੇਸ ਲਾਹ ਕੇ ਸਾਰਾ ਪੱਕੇ ਪੈਰੀਂ ਜਿਹੜੀ ਚੋਰੀ ਕਰਕੇ ਲੈ ਕੇ ਗਏ ਆ। ਤੇ ਆਹ ਇਕੱਲਾ ਖੰਭਾ ਰਹਿ ਗਿਆ ਬਾਈ ਖੜ੍ਹਾ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਿਹੜੀਆਂ ਅੱਗੇ ਤੋਂ ਇਹੋ ਜਿਹੀਆਂ ਵਾਰਦਾਤਾਂ ਬਈ ਉਹ ਆਪਾਂ ਕਹੀਏ ਵੀ ਰੋਕ ਸਕਣ ਨਾ। ਸੋ ਕਿਸਾਨ ਭਰਾਵਾਂ ਦਾ ਬਈ ਸਾਥ ਦੇਣਾ ਚਾਹੀਦਾ ਸਾਰੇ ਭਰਾਵਾਂ ਨੂੰ। ਜਿਉਂਦੇ ਵਸਦੇ ਰਹੋ।